ਵਿਜੀਲੈਂਸ ਮੋਹਾਲੀ ਨੇ ਵੱਡੀ ਕਾਰਵਾਈ ਕੀਤੀ ਆ। ਨਾਭਾ ਦੇ ਵਿੱਚ ਫਲਾਇੰਗ ਸਕੁਆਡ ਦੀਆਂ ਟੀਮਾਂ ਜਿਹੜੀਆਂ ਸਵੇਰੇ 6 ਵਜੇ ਪਹੁੰਚ ਗਈਆਂ ਸੀ ਨਾਭਾ ਦੇ ਵਿੱਚ, ਪਾਵਰਕੌਮ ਦੇ SDO ਨੂੰ ਗ੍ਰਿਫਤਾਰ ਕੀਤਾ, ਜੋ ਕਿ ਕਾਫੀ ਲੰਮੇ ਸਮੇਂ ਤੋਂ ਇੱਥੇ 6 ਮਹੀਨਿਆਂ ਤੋਂ ਲਗਾਤਾਰ ਤੈਨਾਤ ਸੀ। ਮਹਿੰਦਰ ਸਿੰਘ ਸੀ SDO ਘਮਰੌਦਾ, ਜਿਨ੍ਹਾਂ ਨੂੰ ਅੱਜ ਸਵੇਰੇ 50,000 ਰੁਪਏ ਰਿਸ਼ਵਤ ਦੇ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ, ਜਿਹੜੇ ਸ਼ਿਕਾਇਤਕਰਤਾ ਤੇ ਮਨਿੰਦਰ ਸਿੰਘ, ਕਾਕਾ ਸਿੰਘ, ਜੋ ਕਿ ਮੋਹਾਲੀ ਦੇ ਰਹਿਣ ਵਾਲੇ ਨੇ। ਪਿੰਡ ਪੇਦਨੀ ਦੇ ਵਿੱਚ ਇਹਨਾਂ ਦੀ ਜ਼ਮੀਨ ਸੀ। ਇਹਨਾਂ ਦੇ ਫਾਦਰ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਮੋਟਰ ਸੀ, ਮੋਟਰ ਦਾ ਕਨੈਕਸ਼ਨ ਸੀ, ਇਹਨਾਂ ਵੱਲੋਂ ਆਪਦੇ ਨਾਮ ਕਰਵਾਉਣਾ ਸੀ। ਇਸ ਨੂੰ ਲੈ ਕੇ 70,000 ਦੀ ਜਿਹੜੀ ਡਿਮਾਂਡ ਸੀ, ਉਹ SDO ਘਮਰੌਦਾ ਵੱਲੋਂ ਕੀਤੀ ਗਈ ਸੀ, ਪਰ 50,000 ਅੱਜ ਰੁਪਈਆ ਦੇਣ ਪਹੁੰਚੇ ਸਨ ਉਹ ਦੋਨੋਂ ਭਰਾ, ਜਿੱਥੋਂ ਕਿ ਵਿਜੀਲੈਂਸ ਵੀ ਉਹਨਾਂ ਦੇ ਨਾਲ ਸੀ, ਤਾਂ ਉਹਨਾਂ ਨੂੰ ਉੱਥੇ ਖੇਤਾਂ ਦੇ ਵਿੱਚ ਹੀ ਰੰਗੇ ਹੱਥੀਂ ਜਿਹੜਾ ਮਹਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਮਾਮਲਾ ਦਰਜ ਕੀਤਾ ਗਿਆ। ਭਾਦਸੋਂ ਥਾਣਾ ਜੇ ਸੰਬੰਧਿਤ ਜਿਹੜਾ ਪਿੰਡਾ ਪੇਦਨੀ ਦੱਸਿਆ ਜਾ ਰਿਹਾ, ਤੇ ਉਹਨੂੰ ਗ੍ਰਿਫਤਾਰ ਕਰਕੇ ਮੋਹਾਲੀ ਲਿਜਾਇਆ ਗਿਆ ਤੇ ਅਗਲੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਵਿਜੀਲੈਂਸ ਵੱਲੋਂ, ਜਿੱਥੋਂ ਕਿ ਕਾਫੀ ਲੰਮੇ ਸਮੇਂ ਤੋਂ ਪਰੇਸ਼ਾਨ ਚੱਲ ਰਹੇ ਸਨ। ਉਹਨਾਂ ਦਾ ਕਹਿਣਾ ਕਿ ਅਸੀਂ ਕਾਫੀ ਲੰਮੇ ਸਮੇਂ ਤੋਂ ਦਫ਼ਤਰਾਂ ਦੇ ਗੇੜੇ ਲਗਾ ਰਹੇ ਸਨ। ਸਾਡੀ ਉਹਨਾਂ ਨਾਲ ਫੋਨ ਤੇ ਜਿਹੜਾ ਰਾਬਤਾ ਕਾਇਮ ਹੋਇਆ, ਉਹਨਾਂ ਨੇ ਸਾਨੂੰ ਦੱਸਿਆ ਵੀ ਕਾਫੀ ਲੰਮੇ ਸਮੇਂ ਤੋਂ ਅਸੀਂ ਪਰੇਸ਼ਾਨ ਚੱਲ ਰਹੇ ਸੀ। 70,000 ਦੇ ਵਿੱਚ ਸੌਦਾ ਤੈਅ ਹੁੰਦਾ, 50,000 ਰੁਪਈਆ ਅੱਜ ਉਹਨਾਂ ਨੂੰ ਦਿੱਤਾ ਗਿਆ, ਜਿੱਥੋਂ ਕਿ ਫਲਾਇੰਗ ਸਕੁਆਡ ਵੱਲੋਂ ਉਹਨਾਂ ਨੂੰ ਮੌਕੇ ਤੇ ਗ੍ਰਿਫਤਾਰ ਹੈ ਜਿਹੜਾ ਕੀਤਾ ਗਿਆ ਸੀ।